ਸੋਸ਼ਲ ਮੀਡੀਆ ਤੇ ਨਿੱਕੇ ਸਿੱਧੂ ਦੀਆਂ ਕੋਈ ਨਾ ਕੋਈ ਨਵੀਆਂ ਤਸਵੀਰਾਂ ਵਾਇਰਲ ਹੁੰਦੀਆਂ ਰਹਿੰਦੀਆਂ ਨੇ। ਉਸ ਤੋਂ ਬਾਅਦ ਕੁਝ ਤਸਵੀਰਾਂ ਹੋਰ ਨਿਕਲ ਕੇ ਸਾਹਮਣੇ ਆਈਆਂ ਨੇ, ਜੋ ਕਿ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਹਰ ਇੱਕ ਨਵੇਂ ਪੇਜ ਤੇ, ਹਰ ਇੱਕ ਦੀ ਸਟੋਰੀ, ਹਰ ਇੱਕ ਦੇ ਟ੍ਰੈਂਡਿੰਗ Song ਤੇ ਇਹ ਤਸਵੀਰਾਂ ਨੇ ਜੋ ਕਿ ਨਿੱਕੇ ਸਿੱਧੂ ਦੀਆਂ ਨੇ। ਜਦ ਵੀ ਕੋਈ ਨਿੱਕੇ ਸਿੱਧੂ ਦੀ ਨਵੀਂ ਤਸਵੀਰ ਜਾਂ ਕੋਈ ਨਵੀਂ ਵੀਡੀਓ ਆਉਂਦੀ ਹੈ ਤਾਂ ਸੋਸ਼ਲ ਮੀਡੀਆ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਵਾਇਰਲ ਹੋ ਜਾਂਦੀ ਹੈ। ਇਹ ਤਸਵੀਰਾਂ ਵਾਇਰਲ ਹੋਣ ਤੋਂ ਬਾਅਦ ਮਾਤਾ ਚਰਨ ਕੌਰ ਜੀ ਨੇ ਸਿੱਧੂ ਦੇ ਨਵੇਂ ਗਾਣੇ ਦਾ ਕੀਤਾ ਐਲਾਨ। ਤੁਸੀਂ ਵੀ ਦੇਖੋ ਮਾਤਾ ਚਰਨ ਕੌਰ ਜੀ ਨੇ ਕੀ ਕਿਹਾ। ਮਾਤਾ ਜੀ ਦੱਸਦੇ ਨੇ ਕਿ ਜੇ ਮੇਰਾ ਪੁੱਤ ਇਸ ਦੁਨੀਆ ਦੇ ਵਿੱਚ ਹੁੰਦਾ ਤਾਂ ਉਸਨੇ ਆਪਣੇ ਚਾਹੁਣ ਵਾਲਿਆਂ ਨੂੰ ਕਦੇ ਇੰਨੀ ਵੇਟ ਨਹੀਂ ਕਰਾਉਣੀ ਸੀ ਤੇ ਆਏ ਮਹੀਨੇ ਨਵਾਂ ਤੋਂ ਨਵਾਂ ਗਾਣਾ ਉਸਨੇ ਰਿਲੀਜ਼ ਕਰਨਾ ਸੀ। ਇਸ ਤੋਂ ਬਾਅਦ ਮਾਤਾ ਜੀ ਨੇ ਕਿਹਾ ਕਿ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਸਿੱਧੂ ਦੇ ਨਵੇਂ ਗਾਣੇ ਨੂੰ ਰਿਲੀਜ਼ ਕਰਨ ਤੇ ਉਸਦੇ ਜਨਮ ਦਿਨ ਤੇ ਹੀ ਉਸਦਾ ਗਾਣਾ ਰਿਲੀਜ਼ ਕੀਤਾ ਜਾਊਗਾ। ਇਹ ਬਿਆਨ ਨੇ ਮਾਤਾ ਚਰਨ ਕੌਰ ਜੀ ਦੇ। ਇਸ ਤੋਂ ਬਾਅਦ ਤੁਸੀਂ ਵੀ ਦੇਖੋ ਨਿੱਕੇ ਸਿੱਧੂ ਦੀਆਂ ਕੁਝ ਤਸਵੀਰਾਂ ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਅਤੇ ਇਹ ਤਸਵੀਰਾਂ ਦੇਖ ਕੇ ਮਨ ਨੂੰ ਬਹੁਤ ਸਕੂਨ ਮਿਲਿਆ। ਆਪਾਂ ਵੀ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ, ਨਿੱਕੇ ਸਿੱਧੂ ਨੂੰ ਕਿਸੇ ਦੀ ਵੀ ਨਜ਼ਰ ਨਾ ਲੱਗੇ ਤੇ ਹਮੇਸ਼ਾ ਇਹ ਹੱਸਦਾ ਵਸਦਾ ਰਹੇ। ਸਿੱਧੂ ਬਾਈ ਵਾਂਗ ਵੱਡਾ ਹੋ ਕੇ ਆਪਣੀ ਇੰਡਸਟਰੀ ਨੂੰ ਹਿਲਾ ਕੇ ਰੱਖ ਦੇਵੇ ਅਤੇ ਆਪਣੇ Song release ਕਰੇ। ਤੁਹਾਡੇ ਸਾਰਿਆਂ ਦੇ ਕੀ ਵਿਚਾਰ ਨੇ ਨਿੱਕੀ ਸਿੱਧੂ ਬਾਰੇ? ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।